ਇਹ ਕਾਰਡ ਕਿਸ ਚੀਜ਼ ਲੈ ਕੇ ਫੜੇ ਹੋਏ?
ਸੇਲ, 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 31,000, 21,000, 11,000, 5100 ਦੇ ਵਿੱਚ ਭਾਰਤ ਸਰਕਾਰ ਦੇ ਕਾਰਡਾਂ ਦੀ ਸੇਲ।
ਸੇਲ ਮਤਲਬ ਸੇਲ ਸ਼ਬਦ ਕਹਿ ਰਹੇ ਹੋ, ਸੇਲ ਸਬਜ਼ੀ ਵੇਚ ਰਹੇ ਹੋ ਕਿੱਦਾਂ?
ਸੇਲ ਲੱਗੀ ਹੈ, ਭਾਰਤ ਸਰਕਾਰ ਦੇ ਕਾਰਡਾਂ ਦੀ ਸੇਲ ਲੱਗੀ ਹੈ। ਦੇਖੋ, ਪੁਲਿਸ ਡਿਪਾਰਟਮੈਂਟ ਦੇ ਕਾਰਡ ਦੀ ਸੇਲ ਲੱਗੀ ਹੈ। ਇਹ ਜਿਹੜੀ ਸੇਲ ਹੈ, ਠੱਗ ਰਾਜਨ ਰਾਣਾ ਤੇ ਠੱਗ ਮਨੀਸ਼ ਗੁਪਤਾ, ਜਿਹੜਾ ਪੰਜਾਬ ਪੁਲਿਸ ਦੀ ਬੈਲਟ ਲਾ ਕੇ ਕਦੀ ਵਿਜੀਲੈਂਸ ਦਾ ਅਧਿਕਾਰੀ ਬਣ ਜਾਂਦਾ ਹੈ, ਕਦੀ ਸੀਆਈਏ ਇੰਚਾਰਜ ਬਣ ਜਾਂਦਾ ਹੈ।
ਠੱਗੀ ਹੋਈ ਹੈ, ਕਿੰਨੇ ਕਿੰਨੇ ਪੈਸੇ ਜਿਹੜੇ ਆ?
ਠੱਗੀ ਚਾਹੇ 1 ਰੁਪਏ ਦੀ ਹੈ, ਚਾਹੇ 11,000 ਦੀ, ਠੱਗੀ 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 ਆਮ ਨਹੀਂ, ਠੱਗੀ ਭਾਰਤ ਸਰਕਾਰ ਦੇ ਨਾਮ ਤੇ ਠੱਗੀ, ਪੁਲਿਸ ਦੇ ਨਾਮ ਤੇ ਠੱਗੀ, ਵਿਜੀਲੈਂਸ ਦੇ ਨਾਮ ਤੇ ਠੱਗੀ। ਪੈਸੇ ਲੈ ਲੈ ਕੇ ਵੀ ਤੁਹਾਡਾ ਜਿਹੜਾ ਸਰਕਾਰੀ ਕੰਮ ਕੋਈ ਨਹੀਂ ਰੁਕੂਗਾ, ਤੁਹਾਡਾ ਟੂਲ ਟੈਕਸ ਮਾਫ ਹੋਊਗਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਇਹ ਇਹਨਾਂ ਨੇ ਸੇਲ ਲਾਈ ਹੈ।
ਐਂਟੀ ਕ੍ਰਾਈਮ ਸੈੱਲ ਜਿਹੜਾ ਭਾਰਤ ਸਰਕਾਰ ਆ, ਦੇਖ ਸਕਦੇ ਹੋ ਟੈਗ ਵੀ ਜਿਹੜਾ ਭਾਰਤ ਸਰਕਾਰ ਦਾ ਲੱਗਾ ਹੋਇਆ। Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਬਸਤੀ ਜੋਧੇਵਾਲ ਥਾਣੇ ਦੇ ਬਾਹਰ ਖੜੇ ਹਾਂ, ਜਿੱਥੇ ਹੱਥਾਂ ਦੇ ਵਿੱਚ ਪੋਸਟਰ ਜਿਹੜੇ ਹੈ ਉਹ ਨਜ਼ਰ ਆ ਰਹੇ ਨੇ। ਹੱਥਾਂ ਦੇ ਵਿੱਚ ਉਹਨਾਂ ਵੱਲੋਂ ਆਪਣੇ ਜਿਹੜੇ ਕਾਰਡ ਹੈ ਨਜ਼ਰ ਆ ਰਹੇ ਨੇ। ਦੱਸਣਾ ਚਾਹਾਂਗੇ ਕਿ ਜਿਹੜੇ ਕਾਰਡ ਹੈ, ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ, ਇਹ ਕਾਰਡ ਜਿਹੜੇ ਬਣਾ ਕੇ ਦਿੱਤੇ ਜਾ ਰਹੇ ਨੇ। ਦੱਸਦੇ ਇੱਕ ਨਵਾਂ ਤਰੀਕਾ ਜਿਹੜਾ ਅਪਣਾਇਆ ਗਿਆ ਵਾ ਠੱਗੀ ਤੋਰੀ ਦਾ। ਸੋ ਇਹ ਨਵੇਂ ਤਰੀਕੇ ਦੇ ਨਾਲ ਜਿਹੜੀ ਹੈ ਠੱਗੀ ਕੀਤੀ ਜਾ ਰਹੀ ਹੈ Ludhiana ਸ਼ਹਿਰ ਦੇ ਨੌਜਵਾਨਾਂ ਨਾਲ। ਸੋ ਗੱਲਬਾਤ ਕਰ ਲੈਂਦੇ ਹਾਂ, ਇਹ ਕਾਰਡ ਆਖਿਰ ਕਿਹਦਾ ਕਾਰਡ ਹੈ, ਕਿਸ ਚੀਜ਼ ਦਾ ਕਾਰਡ ਬਣਿਆ ਹੋਇਆ ਹੈ। ਫਿਲਹਾਲ ਇਹਦੇ ਉੱਤੇ ਇਹ ਬਹੁਤ ਹੀ ਵਧੀਆ ਸੁਨਹਿਰੇ ਅਕਸ਼ਰਾਂ ਦੇ ਵਿੱਚ ਲਿਖਿਆ ਹੋਇਆ ਹੈ ਐਂਟੀ ਕ੍ਰਾਈਮ ਸੈੱਲ ਜਿਹੜਾ ਭਾਰਤ ਸਰਕਾਰ ਆ, ਦੇਖ ਸਕਦੇ ਹੋ ਟੈਗ ਵੀ ਜਿਹੜਾ ਭਾਰਤ ਸਰਕਾਰ ਦਾ ਲੱਗਾ ਹੋਇਆ। ਸੋ ਭਾਰਤ ਸਰਕਾਰ ਦੇਖ ਸਕਦੇ ਹੋ ਇਹਦੇ ਵਿੱਚ ਲਿਖਿਆ ਹੋਇਆ। ਆਖਿਰਕਾਰ ਇਹ ਕਾਰਡ ਕਿਹਦੇ ਵੱਲੋਂ ਬਣਾ ਕੇ ਦਿੱਤੇ ਜਾਂਦੇ ਨੇ, ਸੋ ਕਿਹਨਾਂ ਨੂੰ ਦਿੱਤੇ ਜਾ ਰਹੇ ਨੇ? ਕਿਉਂਕਿ ਹੱਥਾਂ ਦੇ ਵਿੱਚ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਇਹ ਕਾਰਡ ਜਿਹੜੇ ਫੜੇ ਹੋਏ ਨੇ, ਉਹਨਾਂ ਵਿੱਚੋਂ ਆਪਣੀ ਜਿਹੜੀ ਮੰਗ ਹੈ ਉਹ ਵੀ ਉਹਨਾਂ ਵਿੱਚੋਂ ਰੱਖੀ ਹੋਈ ਹੈ। ਸੋ ਜਾਣਕਾਰੀ ਲੈਂਦੇ ਹਾਂ ਆਖਿਰਕਾਰ ਹੋਇਆ ਕੀ ਸੀਗਾ, ਕਿਉਂਕਿ ਇਹ ਕਾਰਡ ਜਿਹੜੇ ਨੇ ਕਿੱਥੋਂ ਅਪਰੂਵਲ ਹੋਏ ਨੇ, ਇਹ ਕਾਰਡ ਕਿੱਥੋਂ ਬਣੇ ਨੇ, ਕਾਰਡ ਬਣਾਏ ਕਾਦੇ ਵਾਸਤੇ ਗਏ ਨੇ, ਸਾਰੀ ਜਾਣਕਾਰੀ ਜਿਹੜੀ ਹੈ ਸਮਾਜ ਸੇਵੀ ਕਨੌਜੀਆ ਜੀ ਕੋਲ ਲੈਂਦੇ ਹਾਂ। ਆਖਿਰਕਾਰ ਹੋਇਆ ਕੀ ਸੀਗਾ? ਰਿਸ਼ਭ ਜੀ, ਅੱਜ ਤੁਸੀਂ ਪਹੁੰਚੇ ਹੋ ਇੱਥੇ ਬਸਤੀ ਦੇ ਅੱਗੇ ਪਹੁੰਚੇ ਹੋ, ਹੱਥਾਂ ਦੇ ਵਿੱਚ ਪੋਸਟਰ ਫੜਿਆ, ਇਹ ਕਾਰਡ ਤੁਸੀਂ ਆਪਣਾ ਕਾਰਡ ਖੁਦ ਫੜਿਆ ਹੋਇਆ, ਇਹ ਕਾਰਡ ਕਿਸ ਚੀਜ਼ ਲੈ ਕੇ ਫੜਿਆ ਹੋਇਆ?
ਸੇਲ, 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 31,000, 21,000, 11,000, 5100 ਦੇ ਵਿੱਚ ਭਾਰਤ ਸਰਕਾਰ ਦੇ ਕਾਰਡਾਂ ਦੀ ਸੇਲ।
ਸੇਲ ਮਤਲਬ ਸੇਲ ਸ਼ਬਦ ਕਹਿ ਰਹੇ ਹੋ, ਸੇਲ ਸਬਜ਼ੀ ਵੇਚ ਰਹੇ ਹੋ ਕਿੱਦਾਂ?
ਸੇਲ ਲੱਗੀ ਹੈ, ਭਾਰਤ ਸਰਕਾਰ ਦੇ ਕਾਰਡਾਂ ਦੀ ਸੇਲ ਲੱਗੀ ਹੈ। ਦੇਖੋ, ਪੁਲਿਸ ਡਿਪਾਰਟਮੈਂਟ ਦੇ ਕਾਰਡ ਦੀ ਸੇਲ ਲੱਗੀ ਹੈ। ਇਹ ਜਿਹੜੀ ਸੇਲ ਹੈ, ਠੱਗ ਰਾਜਨ ਰਾਣਾ ਤੇ ਠੱਗ ਮਨੀਸ਼ ਗੁਪਤਾ, ਜਿਹੜਾ ਪੰਜਾਬ ਪੁਲਿਸ ਦੀ ਬੈਲਟ ਲਾ ਕੇ ਕਦੀ ਵਿਜੀਲੈਂਸ ਦਾ ਅਧਿਕਾਰੀ ਬਣ ਜਾਂਦਾ ਹੈ, ਕਦੀ ਸੀਆਈਏ ਇੰਚਾਰਜ ਬਣ ਜਾਂਦਾ ਹੈ। ਇਹ ਦੋਨਾਂ ਨੇ ਸੇਲ ਲਾਈ ਹੈ ਆਮ ਲੋਕਾਂ ਨੂੰ, ਯੂਥ ਨਾਗਰਿਕਾਂ ਨੂੰ। ਇਹਨਾਂ ਤੋਂ ਪੈਸੇ ਲੈ ਕੇ ਭਾਰਤ ਸਰਕਾਰ ਦਾ, ਪੰਜਾਬ ਪੁਲਿਸ ਦਾ, ਜਿੱਥੇ ਲਿਖਿਆ ਪੁਲਿਸ ਡਿਪਾਰਟਮੈਂਟ ਦਾ ਕਾਰਡ ਬਣਾ ਰਹੇ ਹੈ ਪੈਸੇ ਲੈ ਲੈ ਕੇ ਵੀ ਤੁਹਾਡਾ ਜਿਹੜਾ ਸਰਕਾਰੀ ਕੰਮ ਕੋਈ ਨਹੀਂ ਰੁਕੂਗਾ, ਤੁਹਾਡਾ ਟੂਲ ਟੈਕਸ ਮਾਫ ਹੋਊਗਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਇਹ ਇਹਨਾਂ ਨੇ ਸੇਲ ਲਾਈ ਹੈ। ਇਹਨਾਂ ਤੇ 69 ਨੰਬਰ FIR registered ਹੋਈ ਹੈ 1 ਤਰੀਕ ਨੂੰ ਥਾਣਾ ਹੈਬੋਵਾਲ ਦੇ ਵਿੱਚ।
ਹਾਲੇ ਤੱਕ ਇਹਨਾਂ ਦੀ ਅਰੈਸਟ ਨਹੀਂ ਪਈ ਬਿਲਕੁਲ ਵੀ। ਅੱਜ ਜਿਹੜਾ ਸਾਡੇ ਸਾਥੀ ਹੈ, ਇਹ ਦੇਖ ਕੇ ਇੱਥੇ ਆਏ ਹੈ ਸਾਰੇ ਜਣੇ ਜਿਨ੍ਹਾਂ ਨਾਲ ਠੱਗੀ ਹੋਈ ਹੈ, ਜਿਨ੍ਹਾਂ ਦੇ ਕਾਰਡ ਬਣੇ ਹੈ। ਆਹ ਸਟicker ਲੱਗੇ ਹੈ, ਸਟicker ਜਿਹੜਾ ਹੈ ਸਟicker ਬਣੇ ਹੈ, ਸਟicker ਬਣਾਓ, ਗੱਡੀਆਂ ਤੇ ਲਾਓ, ਠੀਕ ਹੈ। 420 ਦਾ ਪਰਚਾ ਦਰਜ ਆ, ਦੇਖੋ ਨੱਚ ਰਹੇ ਹੈ, ਆ ਨੱਚ ਰਹੇ ਹੈ, ਕਹਿੰਦੇ ਸਾਨੂੰ ਪੁਲਿਸ ਦੀ ਕੋਈ ਪਰਵਾਹ ਨਹੀਂ। ਭਾਰਤ ਸਰਕਾਰ ਦਾ ਕਾਰਡ ਬਣਾ ਕੇ ਕਹਿੰਦੇ ਸਾਨੂੰ ਪੁਲਿਸ ਦੀ ਕੋਈ ਪਰਵਾਹ ਨਹੀਂ, ਸਾਡੇ ਮਗਰ ਵੱਡੇ ਵੱਡੇ ਆਕਾ ਬੈਠੇ ਹੈ।
ਬਿਲਕੁਲ, ਇਹ ਕਾਰਡ ਬਣਾਏ ਕਾਦੇ ਵਾਸਤੇ ਗਏ ਨੇ? ਕਾਰਡ ਦੇ ਵਿੱਚ ਅਸਲ 'ਚ ਹੈ ਕੀ? ਕਾਰਡ ਦੇ ਵਿੱਚ ਪੁਲਿਸ ਡਿਪਾਰਟਮੈਂਟ ਵੀ ਜਿਹੜਾ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ, ਕੈਮਰਾਮੈਨ ਸਾਹਿਬ ਨੂੰ ਕਹਾਂਗੇ ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਦਿਖਾਈ ਜਾਣ। ਪੁਲਿਸ ਡਿਪਾਰਟਮੈਂਟ ਜਿਹੜਾ ਦੇਖ ਸਕਦੇ ਹੋ, ਥੱਲੇ ਸੁਨਹਿਰੇ ਅੱਖਰਾਂ ਦੇ ਵਿੱਚ ਲਿਖਿਆ ਹੋਇਆ police department anti crime cell. ਭਾਈ ਜੀ, ਇਹ ਜਿਹੜਾ ਕਾਰਡ ਬਣਿਆ ਹੋਇਆ ਹੈ, ਕਾਰਡ ਦੇ ਵਿੱਚ ਪੁਲਿਸ ਡਿਪਾਰਟਮੈਂਟ ਵੀ ਮੈਂਸ਼ਨ ਕੀਤਾ ਹੋਇਆ। ਇਹ ਸਾਈਨ ਦੇਖ ਸਕਦੇ ਹੋ, ਇਹ ਵੀ ਪੁਲਿਸ ਡਿਪਾਰਟਮੈਂਟ ਦੇ ਜਿਹੜੇ ਮੈਂਸ਼ਨ ਕੀਤੇ ਹੋਏ ਨੇ। ਵੀ ਕਿਤੇ ਨਾ ਕਿਤੇ ਕਾਰਡ ਹੈ ਕੀ, ਇਹ ਹੈ ਕੀ ਕਾਰਡ?
ਇਹ ਠੱਗੀ ਹੈ ਜੀ, ਬੜੀ ਤਕੜੀ ਠੱਗੀ ਹੈ। ਵਿਜੀਲੈਂਸ ਪੁਲਿਸ ਡਿਪਾਰਟਮੈਂਟ ਤੇ ਭਾਰਤ ਸਰਕਾਰ ਦੇ ਨਾਮ ਤੇ ਠੱਗੀ ਹੈ, ਠੀਕ ਹੈ। ਇਹਨੂੰ ਅਸੀਂ ਜਿਹੜੇ ਆ ਪੁਲਿਸ ਦੇ ਸਾਹਮਣੇ ਜੋਧੇਵਾਲ ਥਾਣੇ ਦੇ ਬਾਹਰ ਉਜਾਗਰ ਕਰਨ ਆਏ ਆ। ਸਾਰੇ ਪੀੜਿਤ ਆਏ ਆ ਜਿਨ੍ਹਾਂ ਕੋਲ 11 11,000, 31 31,000, 5100 ਰੁਪਏ ਸੈਟਿੰਗ ਕਰਕੇ ਲਿੱਤਾ ਗਿਆ ਹੈ। ਤੁਹਾਡਾ ਟੂਲ ਟੈਕਸ ਫ੍ਰੀ ਹੋਊਗਾ, ਤੁਹਾਡਾ ਜਿਹੜਾ ਹੈ ਕਿਤੇ ਵੀ ਤੁਹਾਡਾ ਪਹਿਲ ਦੇ ਆਧਾਰ ਤੇ ਕੰਮ ਹੋਊਗਾ। ਇਹ ਕਦੀ ਵਿਜੀਲੈਂਸ ਦਾ ਅਧਿਕਾਰੀ ਬਣ ਜਾਂਦਾ ਹੈ, ਕਦੀ ਇਹ ਪੱਤਰਕਾਰ ਬਣ ਜਾਂਦਾ ਹੈ, ਕਦੀ ਇਹ ਸ਼ਿਵ ਸੈਨਾ ਦਾ ਪ੍ਰਧਾਨ ਬਣ ਜਾਂਦਾ ਹੈ, ਪਰ ਅਸਲ ਵਿੱਚ ਸਾਰੇ ਜਣੇ ਠੱਗ ਨੇ। ਇਹਨਾਂ ਤੇ FIR number 69 ਥਾਣਾ ਹੈਬੋਵਾਲ 420 506 ਅੰਡਰ ਸੈਕਸ਼ਨ 120 ਬੀ ਦੇ ਤਹਿਤ ਦਰਜ ਹੋਈ ਹੈ 1 ਤਰੀਕ ਨੂੰ। ਇਹ ਦੋਸ਼ੀ ਉਹਦੇ 'ਚ ਵੀ ਨਹੀਂ ਫੜੇ ਗਏ ਹਾਲੇ ਤੱਕ, ਤੇ ਕਤਵਾਲੀ ਥਾਣੇ ਦੇ ਵਿੱਚ 64 ਪੁਲਿਸ ਐਕਟ ਦਾ ਇਹਨਾਂ ਤੇ ਕਲੰਦਰਾ ਵੀ ਹੋਇਆ, ਮਨੀਸ਼ ਗੁਪਤੇ ਠੱਗ ਤੇ ਦਰਜ।
ਤੇ ਤੁਹਾਡੇ ਤੇ ਇਹ ਕਾਰਡ ਜਦੋਂ ਤੁਹਾਨੂੰ ਬਣਾਏ ਗਏ, ਕਦੋਂ ਦਿੱਤੇ ਗਏ ਕਾਰਡ ਬਣਾ ਕੇ? ਤੁਸੀਂ ਆਪ ਗਏ ਸੀਗੇ ਬਣਵਾਉਣ ਜਾਂ ਉਹਨਾਂ ਨੇ ਬੁਲਾਇਆ ਸੀਗਾ ਜਿਨ੍ਹਾਂ ਵੱਲੋਂ ਕਾਰਡ ਬਣਾਏ ਜਾ ਰਹੇ?
ਜਿਵੇਂ ਹੁਣ ਸਾਡੇ ਸਾਥੀ ਅੱਗੇ ਤੋਂ ਅੱਗੇ ਵਾਕਫ ਹੈ, ਇਹ ਵੀ ਮਾੜਾ ਮੋਟਾ ਸਾਡਾ ਵਾਕਫ ਸੀ। 5-5 6-6 ਮਹੀਨੇ 7 ਮਹੀਨੇ ਪਹਿਲਾਂ ਦੇ ਕਾਰਡ ਬਣੇ ਆ ਇਹ ਸਾਰਿਆਂ ਦੇ। ਤੇ ਜੋਧੇਵਾਲ ਬਹਾਦਰ ਕੇ ਰੋਡ ਜਿਹੜਾ ਹੈ, ਇੱਥੇ ਕਾਰਡ ਲੈ ਕੇ ਆਂਦਾ ਸੀ ਸਬਜ਼ੀ ਮੰਡੀ ਦੇ ਕੋਲ ਸਮਰਾਲਾ ਚੌਂਕ ਵਾਲੀ ਸਾਈਡ ਤੋਂ ਆਂਦਾ ਸੀ, ਜਾਂ ਤਾਂ ਸਮਰਾਲਾ ਚੌਂਕ ਜਾਂ ਜਮਾਲਪੁਰ ਇਹਦਾ ਕੋਈ ਘਰ ਹੈ ਜਿੱਥੇ ਇਹਨੇ ਜਿਵੇਂ ਨਕਲੀ ਨੋਟ ਛਾਪਣ ਦੀ ਮਸ਼ੀਨ ਲੱਗੀ ਹੁੰਦੀ ਹੈ, ਨਕਲੀ ਕਾਰਡ ਛਾਪਣ ਦੀ ਮਸ਼ੀਨ ਬਣਾਈ ਭਾਰਤ ਸਰਕਾਰ ਦੇ। ਕੁਛ ਨਾ ਕੁਛ ਤਾਂ ਇਦਾਂ ਦਾ ਕੀਤਾ ਨਾ ਇਹਨੇ।
ਇਹ ਕਾਰਡ, ਮਤਲਬ ਇਹ ਕਾਰਡ ਕਿਤੇ ਦਿਖਾਇਆ ਵੀ ਹੈ, ਕਿਤੇ ਡਿਪਾਰਟਮੈਂਟ ਦੇ ਵਿੱਚ ਗਏ ਸੀਗੇ, ਕਿਤੇ ਯੂਜ਼ ਵੀ ਕੀਤਾ ਇਹਨੂੰ?
ਦੇਖੋ, ਸਾਨੂੰ ਤਾਂ ਪਤਾ ਲੱਗ ਗਿਆ ਕਿ ਠੱਗੀ ਮਾਰੀ ਹੈ। ਜੇ ਭਾਰਤ ਸਰਕਾਰ ਦਾ ਬੰਦਾ ਹੈ ਤੇ 420 ਦਾ ਪਰਚਾ ਹੋ ਹੀ ਨਹੀਂ ਸੀ ਸਕਦਾ।
ਨਹੀਂ, ਤੁਹਾਨੂੰ ਦਿੱਤਾ ਗਿਆ ਵਾ, ਤੁਸੀਂ ਯੂਜ਼ ਕੀਤਾ ਕਦੇ? ਇਹਦੇ ਵਿੱਚ ਤਾਂ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ। ਤੁਸੀਂ ਕਾਰਡ ਬਣਾਇਆ ਹੋਇਆ, ਤੁਸੀਂ ਕਾਰਡ ਰੱਖਿਆ ਹੋਇਆ ਆਪਣੇ ਕੋਲ, 7 ਮਹੀਨੇ ਹੋ ਚੁੱਕੇ ਆ ਤੁਹਾਨੂੰ ਕਾਰਡ ਬਣਾਏ ਹੋਏ ਨੂੰ, ਕਿਤੇ ਯੂਜ਼ ਕੀਤਾ?
ਮੈਂ ਕਿਹਾ ਜੀ ਚਾਹੇ 1 ਸਾਲ ਹੋ ਗਿਆ ਕਾਰਡ ਬਣਾਏ ਨੂੰ, ਜਿਹੜੇ ਠੱਗ ਨੇ ਭਾਰਤ ਸਰਕਾਰ ਦਾ ਕਾਰਡ ਬਣਾ ਕੇ ਦਿੱਤਾ, ਕਾਰਵਾਈ ਉਹਦੇ ਤੇ ਹੋਊਗੀ। ਅਸੀਂ ਪੁਲਿਸ ਨੂੰ ਦੱਸ ਰਹੇ ਹਾਂ, ਇਹਦੇ 'ਚ ਕੋਈ ਗੁਨਾਹ ਥੋੜੀ ਕਰ ਰਹੇ ਹਾਂ। ਆਹ ਲੋਕਾਂ ਨਾਲ ਦੇਖੋ, ਭਾਈਚਾਰੇ ਨਾਲ, ਅਲੱਗ-ਅਲੱਗ ਭਾਈਚਾਰੇ ਦੇ ਬੰਦਿਆਂ ਨਾਲ ਠੱਗੀ ਹੋਈ ਹੈ, ਸਟicker ਲਾ ਰਹੇ ਹੈ। ਅਸੀਂ ਤਾਂ, ਮੈਂ ਜਾਣਦਾ ਨਹੀਂ ਇਹਨੂੰ, ਮੈਂ ਇਹਨੂੰ ਜਾਣਦਾ ਨਹੀਂ, ਅਸੀਂ ਤਾਂ ਸਾਰੇ ਕਲੱਬ ਹੋਏ ਆ। ਉਹ ਕਹਿੰਦਾ ਮੇਰੇ ਨਾਲ ਠੱਗੀ ਹੋ ਗਈ, ਉਹ ਕਹਿੰਦਾ ਮੇਰੇ ਨਾਲ ਹੋ ਗਈ, ਮੈਂ ਕਹਿੰਦਾ ਮੈਂ ਲੁੱਟਿਆ ਗਿਆ, ਮੈਂ ਬਰਬਾਦ ਹੋ ਗਿਆ।
ਕਿੰਨੇ ਕੁ ਦੀ ਠੱਗੀ ਹੋਈ ਹੈ, ਕਿੰਨੇ ਕਿੰਨੇ ਪੈਸੇ ਜਿਹੜੇ ਆ ਲਿੱਤੇ ਜਾਂਦੇ?
ਠੱਗੀ ਚਾਹੇ 1 ਰੁਪਏ ਦੀ ਹੈ, ਚਾਹੇ 11,000 ਦੀ, ਠੱਗੀ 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 ਆਮ ਨਹੀਂ, ਠੱਗੀ ਭਾਰਤ ਸਰਕਾਰ ਦੇ ਨਾਮ ਤੇ ਠੱਗੀ, ਪੁਲਿਸ ਦੇ ਨਾਮ ਤੇ ਠੱਗੀ, ਵਿਜੀਲੈਂਸ ਦੇ ਨਾਮ ਤੇ ਠੱਗੀ।
ਕਾਰਡ ਬਣਾਉਣ ਵਾਸਤੇ ਕਿੰਨੇ ਪੈਸੇ ਲਿੱਤੇ ਜਾ ਰਹੇ ਸੀ?
11,000 ਦੀ ਮੰਗ ਸੀ, 5100 ਲੈ ਗਿਆ ਸੀ।
ਤੇ ਉਸ ਤੋਂ ਬਾਅਦ ਕੀ ਮੰਗ ਕੀ ਕਰਦੇ ਹੋ ਹੁਣ? ਹੱਥਾਂ ਦੇ ਵਿੱਚ ਪੋਸਟਰ ਫੜਿਆ ਹੋਇਆ, ਥਾਣੇ ਦੇ ਬਾਹਰ ਖੜੇ ਹੋ।
ਪਰਚਾ ਦਰਜ ਕਰਕੇ ਇਹਨਾਂ ਨੂੰ ਸਲਾਖਾਂ ਪਿੱਛੇ ਭੇਜੋ ਤੇ ਇਹਨਾਂ ਦਾ ਆਕਾ ਦੇਖੋ ਕੌਣ ਹੈ ਪਿੱਛੇ ਇਹਨਾਂ ਦੇ।
ਬਿਲਕੁਲ, ਕਾਰਡ ਆਖਿਰਕਾਰ ਫੜਿਆ ਗਿਆ। ਇਹ ਤੁਸੀਂ ਵੀ ਕਾਰਡ ਫੜਿਆ ਹੋਇਆ, ਨਾਮ ਕੀ ਹੈ ਤੁਹਾਡਾ?
ਅਨੁਰਾਗ ਜੀ ਨਾਮ ਹੈ
ਅੱਛਾ, ਇਹ ਕਾਰਡ ਫੜਿਆ ਹੋਇਆ, ਕਿਹਦਾ ਕਾਰਡ ਹੈ?
ਜੀ। Anti terrorist force ਦਾ ਦਿੱਤਾ ਜੀ।
ਅੱਛਾ, ਤੇ ਕਾਰਡ ਇਹ ਕਿਹਨਾਂ ਨੇ ਬਣਾਇਆ, ਕਿਹਨਾਂ ਨੇ ਦਿੱਤਾ ਤੁਹਾਨੂੰ?
ਕ੍ਰਾਈਮ ਜੀ, ਰਾਜਨ ਰਾਣਾ ਤੇ ਮਨੀਸ਼ ਵਰਮਾ ਜੀ।
ਅੱਛਾ, ਕਾਹਦੇ ਵਾਸਤੇ ਦਿੱਤਾ ਸੀ ਕਾਰਡ?
ਤੇ ਇਹਨਾਂ ਨੇ ਇਹ ਸਰਕਾਰੀ ਕੰਮ ਸਾਰੀ, ਸਾਡੇ ਜਿੰਨੀ ਸਰਕਾਰੀ ਸਹੂਲਤਾਂ ਸਾਰੀ ਪੂਰੀ ਹੋਣਗੀਆਂ ਵੀ ਸਾਨੂੰ ਕਿਤੇ ਐਮਰਜੈਂਸੀ ਕਿਤੇ ਵੀ ਕੰਮ ਪੈਂਦਾ ਆ, ਸਾਰੇ ਕਿਸੇ ਕੋਈ ਵੀ ਕੰਮ ਸਾਡੇ ਰੁਕਣਗੇ ਨਹੀਂ ਜੀ। ਇਸ ਕਰਕੇ ਸਾਨੂੰ ਇਹ ਕਾਰਡ ਬਣਾ ਕੇ ਦਿੱਤਾ ਗਿਆ। ਤੇ ਕਹਿੰਦੇ ਜੇਕਰ ਨਹੀਂ ਵੀ ਤਾਂ ਵੀ ਅਸੀਂ ਪਿੱਛੇ ਖੜ੍ਹੇ ਹਾਂ, ਅਸੀਂ ਸਾਰੇ ਕੰਮ ਕਰਾਵਾਂਗੇ ਤੁਹਾਡੇ, ਠੀਕ ਆ। ਤੇ ਮੈਂ ਕਈ ਵਾਰੀ ਇਹ ਪਾਰਕਿੰਗ 'ਤੇ ਵੀ ਅਜਮਾਇਆ ਵਾ, ਨਹੀਂ ਹੋਇਆ ਜੀ। ਸਾਨੂੰ ਤਾਂ ਇਹ ਬਸ ਹਜੇ 3-4 ਮਹੀਨੇ ਬਾਅਦ ਅਸੀਂ ਯੂਜ਼ ਕੀਤਾ ਇਹਨੂੰ। ਤੇ ਇਹਨਾਂ ਨੇ ਭਰਾਵਾ ਸਾਨੂੰ ਉੱਧਰੋਂ ਕਹਿ ਤਾ ਕਿ ਇਹ ਕੰਮ ਸਾਡਾ ਨਹੀਂ ਚੱਲਣਾ। ਤੇ ਅਸੀਂ ਕਈ ਵਾਰੀ ਕਿਹਾ ਵੀ ਹੈ, ਕਹਿੰਦੇ ਕੋਈ ਗੱਲ ਨਹੀਂ, ਕਈ ਜਗ੍ਹਾ 'ਤੇ ਨਹੀਂ ਚੱਲਦਾ ਹੁੰਦਾ। ਇੰਨੀ ਗੱਲ ਕਹਿ ਕੇ ਉਹਨਾਂ ਨੇ ਮੁਕਰਤੀ ਇਹਦੀ, ਠੀਕ ਹੈ। ਹਾਂਜੀ
ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ? ਹੁਣ ਕਾਰਡ ਲੈ ਕੇ ਤੇ ਮੰਗ ਪੱਤਰ ਲੈ ਕੇ ਤੇ ਪਹੁੰਚ ਗਏ।
ਜੀ, ਅਸੀਂ ਪ੍ਰਸ਼ਾਸਨ ਨਾਲ ਇਹ ਮੰਗ ਕਰਦੇ ਹਾਂ ਕਿ ਜਿੱਦਾਂ ਦੇ ਇੱਦਾਂ ਦੇ ਮਤਲਬ ਕ੍ਰਾਈਮ ਨਾ ਕੀਤੇ ਜਾਣ, ਲੋਕਾਂ ਨੂੰ ਠੱਗੀ ਨਾ ਕੀਤੀ ਜਾਵੇ ਇੱਦਾਂ ਦੀ।
ਸਾਨੂੰ ਸਾਡੇ ਪੁਲਿਸ ਕਮਿਸ਼ਨਰ ਸਾਹਿਬ ਤੇ ਸਾਨੂੰ ਸਾਡੇ ਪੁਲਿਸ ਕਮਿਸ਼ਨਰ ਸਾਹਿਬ ਸਵਪਨ ਸ਼ਰਮਾ ਜੀ ਤੇ ਬਹੁਤ ਮਾਣ ਹੈ।
ਕਨੋਜੇ ਜੀ, ਇਸ ਕਾਰਡ ਦੇ ਪਿੱਛੇ ਕੀ ਲਿਖਿਆ ਹੋਇਆ ਹੈ?
ਉਹ ਬਹੁਤ ਇਮਾਨਦਾਰ ਪੁਲਿਸ ਕਮਿਸ਼ਨਰ IPS ਅਫਸਰ ਨੇ। ਮੈਂ ਭਗਵੰਤ ਸਿੰਘ ਮਾਨ ਜੀ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਹੋ ਜਿਹੇ ਪੁਲਿਸ ਕਮਿਸ਼ਨਰ ਨੂੰ ਸਾਡੇ ਲੁਧਿਆਣੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਉਹਨਾਂ ਤੱਕ ਗੱਲ ਪਹੁੰਚਦੇ ਨਾਲ ਹੀ ਉਹ ਇਹਨਾਂ ਠੱਗਾਂ ਤੇ ਕਾਰਵਾਈ ਜ਼ਰੂਰ ਕਰਨਗੇ ਜਿਹੜੇ ਭਾਰਤ ਸਰਕਾਰ ਦਾ ਕਾਰਡ ਬਣਾ ਰਹੇ ਆ।
ਇਹਦੇ ਪਿੱਛੇ ਕੀ ਲਿਖਿਆ ਹੋਇਆ ਹੈ ਕਨੋਜੀ?
ਇਹਦੇ ਘਰ ਦੇ ਪਿੱਛੇ ਐਡਰੈਸ ਲਿਖਿਆ ਹੁੰਦਾ ਹੈ। ਹੁਣ ਕਈਆਂ ਦੇ ਕਾਰਡ ਦੇ ਪਿੱਛੇ 1 ਸਾਲ ਦੀ ਵੈਲਿਡਿਟੀ ਹੈ, ਜਿਵੇਂ ਸਾਡੇ ਤੋਂ 5100 ਲੈ ਗਿਆ 11,000 ਕਹਿ ਕੇ, ਤੇ ਸਾਡੇ ਤੇ ਵੈਲਿਡਿਟੀ ਹੈ ਨਹੀਂ ਕੋਈ, ਸਾਰੀ ਉਮਰ 5100 ਰੁਪਏ ਦੇ ਕੇ ਸਾਰੀ ਉਮਰ ਭਾਰਤ ਸਰਕਾਰ ਦੇ ਕਾਰਡ ਦਾ ਕਹਿੰਦਾ ਮਿਸਯੂਜ਼ ਕਰੋ।
ਇਹ ਬਿਲਕੁਲ, ਸੋ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣਾ ਚਾਹਾਂਗੇ ਕਾਰਡ ਦੀਆਂ। ਇਹ ਕਾਰਡ ਹੈ ਜਿਹੜਾ ਕਾਰਡ ਬਣਾ ਕੇ ਦਿੱਤਾ ਜਾ ਰਿਹਾ, ਜਿਹਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਸਾਫ਼ ਤਰੀਕੇ ਨਾਲ ਇਹਦੇ ਵਿੱਚ ਕੋਈ ਵੈਲਿਡਿਟੀ ਜਿਹੜੀ ਹੈ ਨਹੀਂ ਦਿੱਤੀ ਗਈ, ਪਰ ਇਹ ਕਾਰਡ ਜਿਹੜਾ ਇਹ ਕਿਸ ਤਰੀਕੇ ਠੱਗੀ ਦਾ ਜਿਹੜਾ ਸ਼ਿਕਾਰ ਹੋ ਰਿਹਾ, ਠੱਗੀ ਇਹ ਕਿਸ ਤਰੀਕੇ ਕੀਤੀ ਜਾ ਰਹੀ ਹੈ ਸ਼ਰੇਆਮ।
ਆਹ ਦੇਖੋ,
ਸੋ ਕਿਤੇ ਨਾ ਕਿਤੇ
ਭਾਰਤ ਸਰਕਾਰ ਤੋਂ ਮਾਨਿਅਤਾ ਪ੍ਰਾਪਤ ਫਾਰਮ ਹੈ ਜਿਸ 'ਚ ਨਾਮ, ਘਰਦਿਆਂ ਦਾ ਨਾਮ, ਡੈਜ਼ੀਗਨੇਸ਼ਨ ਦੱਸੋ ਕਿਹੜੀ ਲੈਣੀ ਹੈ, ਨਾਲ ਲਿਖਿਆ ਪ੍ਰੋਸੈਸਿੰਗ ਫੀਸ। ਭਾਰਤ ਸਰਕਾਰ ਦਾ ਫਾਰਮ ਦੀ ਪ੍ਰੋਸੈਸਿੰਗ ਫੀਸ। ਕਿਆ ਇਹ ਬੰਦੇ ਭਾਰਤ ਸਰਕਾਰ ਨੂੰ ਪੈਸਾ ਜਮ੍ਹਾਂ ਕਰਾਉਂਦੇ ਆ? ਕਿਆ ਇੰਨਾ ਸੌਖਾ ਹੈ ਭਾਰਤ ਸਰਕਾਰ ਦਾ ਕਾਰਡ ਬਣਾਉਣਾ ਕਿ 3100 11,000 ਚ ਭਾਰਤ ਸਰਕਾਰ ਦਾ ਕਾਰਡ ਬਣ ਜੇ?
ਬਿਲਕੁਲ, ਸੋ ਦੇਖ ਸਕਦੇ ਹੋ ਕਿ ਨੌਜਵਾਨ ਯੂਥ ਜਿਹਨਾਂ ਨੇ ਕਾਰਡ ਇਹ ਬਣੇ ਹੋਏ ਨੇ, ਜਿਹੜੇ ਨੌਜਵਾਨ ਲੋਕ ਜਿਹੜੇ ਸਮਾਜ ਸੇਵੀ ਨੇ, ਜਿਹੜੇ ਇਸ ਠੱਗੀ ਦਾ ਸ਼ਿਕਾਰ ਹੋਏ ਨੇ, ਉਹ ਲੋਕ ਜਿਹੜਾ ਜਦੋਂ ਇਹ ਕਾਰਡ ਨੂੰ ਯੂਜ਼ ਕਰਦੇ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਕਾਰਡ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਸਾਫ਼ ਤਰੀਕੇ ਨਾਲ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਕਾਰਡ ਜਿਹੜਾ ਹੈ, ਦੇਖ ਸਕਦੇ ਹੋ ਕਿ ਕਿਸ ਤਰੀਕੇ ਡੁਪਲੀਕੇਟ ਕਾਰਡ ਜਿਹੜਾ ਬਣਾਇਆ ਗਿਆ ਵਾ।
ਆਹ ਲੋਕਾਂ ਨੂੰ ਕਾਰਡ ਇਸ਼ੂ ਕਰ ਰਹੇ ਆ, ਦੇਖੋ।
ਇਹਦੇ ਵਿੱਚ ਦੇਖ ਸਕਦੇ ਹੋ ਕਿ ਪੁਲਿਸ ਦੇ ਜਿਹੜੇ ਸਾਈਨ ਆ ਉਹ ਵੀ ਲੱਗੇ ਹੋਏ ਨੇ। ਸੋ ਇਸ ਮਾਮਲੇ ਸੰਬੰਧ ਪ੍ਰਸ਼ਾਸਨ ਨਾਲ ਜਾਣਕਾਰੀ ਲਵਾਂਗੇ ਕਿ ਉਹਨਾਂ ਦੇ ਕੋਲ ਇਹ ਰਿਪੋਰਟ ਲੈ ਕੇ ਪਹੁੰਚੇ ਨੇ, ਦਰਖਾਸਤ ਲੈ ਕੇ ਪਹੁੰਚੇ ਨੇ, ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਸੋ ਪ੍ਰਸ਼ਾਸਨ ਦੇ ਅਗਵਾਈ ਹੇਠ ਕੀ ਕੁਝ ਹੱਲੇ ਤੱਕ ਇਹਨਾਂ ਨੇ ਹੋਰ ਕੁਝ ਦਿੱਤਾ, ਕਿਉਂਕਿ ਇੱਕ ਪਾਸੇ ਕਾਰਡ ਤਾਂ ਦੇ ਦਿੱਤਾ ਗਿਆ, ਕਾਰਡ ਦੇ ਨਾਲ ਨਾਲ ਕਾਰਡ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਇਦਾਂ ਦੀ ਲਿਖੀਆਂ ਹੋਈਆਂ ਨੇ। ਸੋ ਕਿਤੇ ਨਾ ਕਿਤੇ ਠੱਗੀ ਦਾ ਸ਼ਿਕਾਰ ਹੋ ਰਹੇ ਨੇ ਨੌਜਵਾਨ, ਜਿਨ੍ਹਾਂ ਵੱਲੋਂ ਕਿਹਾ ਜਾਂਦਾ ਕਿ 5500 11,000 ਰੁਪਇਆ ਲੈ ਕੇ ਇਹ ਜਿਹੜਾ ਕਾਰਡ ਹੈ ਬਣਾ ਕੇ ਦਿੱਤਾ ਜਾ ਰਿਹਾ। ਪਰ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਕਾਰਡ ਦੇ ਵਿੱਚ ਅਸਲ ਸੱਚ ਕੀ ਹੈ, ਕਾਰਡ ਹੈ ਕਿਹਦਾ, ਕਾਰਡ ਬਣਵਾਇਆ ਕਿਹਦੇ ਜਾ ਰਿਹਾ, ਕਾਰਡ ਬਣਾ ਕੌਣ ਰਿਹਾ। ਸੋ ਸਾਰੀ ਜਾਣਕਾਰੀ ਜਿਹੜੀ ਹੈ ਪ੍ਰਸ਼ਾਸਨ ਨਾਲ ਲੈਣੇ। ਹੈਲੋ ਜੈ ਹਿੰਦ ਸਰ।
ਹੈਲੋ ਜੀ।
Sir, Ludhiana live ਤੋਂ ਗੱਲ ਕਰ ਰਿਹਾ ਨਿਤਿਨ ਤਿਵਾੜੀ ਪੱਤਰਕਾਰ, SHO ਬਸਤੀ ਜੋਧੇਵਾਲ ਨਾਲ ਗੱਲ ਹੋ ਰਹੀ ਹੈ?
ਜੀ, Ludhiana ਨਾਲ ਗੱਲ ਹੋ ਰਹੀ ਹੈ।
ਹੈਲੋ।
ਹਾਂਜੀ, ਫਿਰ ਦੱਸੋ।
ਸਰ, ਇੱਕ ਮਾਮਲਾ ਆਇਆ ਸੀਗਾ, ਰਿਸ਼ਵ ਕਨੋਜੀਆ ਵੱਲੋਂ ਕੰਪਲੇਂਟ ਦਿੱਤੀ ਗਈ ਸੀਗੀ ਸਰ ਕੱਲ ਕੋਈ ਜਾਲੀ ਕਾਰਡਾਂ ਨੂੰ ਲੈ ਕੇ।
ਜੀ,
ਸਰ, ਮਾਮਲਾ ਲੋਨ ਦੇ ਵਿੱਚ ਹੈਗਾ?
ਆਪਾਂ ਦਰਖਾਸਤ ਦਿੱਤੀ ਸੀ।
ਜੀ।
ਹਾਂਜੀ, ਦੱਸੋ।
ਤੇ ਸਰ, ਕੀ ਸੀਗਾ ਮਾਮਲਾ ਪੂਰਾ?
ਮਾਮਲਾ ਦੇਖੋ, ਮੈਂ ਨਾਈਟ ਹੀ ਆਇਆ, ਸਾਡਾ ਕੋਈ ਹੋਰ ਚੱਲ ਰਿਹਾ ਸੀਗਾ ਆਪਰੇਸ਼ਨ।
ਜੀ।
ਤੇ ਇਸ ਕਰਕੇ ਜਿਹੜੀ ਦਰਖਾਸਤ ਆ, ਮੁਨਸ਼ੀ ਨੂੰ ਕਹਿਤਾ ਕਿ ਅੱਗੇ ਮਾਰਕ ਕਰ ਦਿਓ।
ਜੀ।
ਹਾਂਜੀ, ਹੋਰ ਦੱਸੋ।
ਤੇ ਸਰ, ਕੀ ਕਾਰਵਾਈ ਕੀਤੀ ਜਾਊਗੀ, ਕੀ ਕੁਝ ਦਿੱਤਾ?
ਯਾਰ, ਕਾਰਵਾਈ ਕਿਸੇ ਵੀ ਦਰਖਾਸਤ ਖੜੀ ਹੁੰਦੀ ਹੈ ਯਾਰ, ਸਿਆਣੇ ਹੋ। ਠੀਕ ਹੈ, ਕੋਈ ਦਰਖਾਸਤ ਆ ਕੇ ਉਹਨੂੰ ਵੈਰੀਫਾਈ ਕਰਕੇ ਫਿਰ ਉਹ ਰਿਪੋਰਟ ਕਰ ਦੇਣਗੇ ਜਿਹੜੀ ਹੋਊਗੀ।
ਸਰ, ਦਰਖਾਸਤ ਉਹਨਾਂ ਵੱਲੋਂ ਦੇ ਦਿੱਤੀ ਗਈ ਹੈ?
ਹੈਂ?
ਸਰ, ਦਰਖਾਸਤ ਦੇ ਦਿੱਤੀ ਗਈ।
ਦੇਤੀ ਗਈ, ਹੋਰ ਗੱਲ ਨਹੀਂ ਯਾਰ, ਜੇ ਦੇਤੀ ਗਈ ਉਹ ਵੈਰੀਫਾਈ ਹੋਣਾ, ਇੱਕ ਥੋੜਾ ਟਾਈਮ ਤਾਂ ਚਾਹੀਦਾ ਹੀ ਹੁੰਦਾ, ਜਾਂ ਉਸੇ ਵੇਲੇ ਹੀ ਆਪਾਂ ਵੈਰੀਫਾਈ ਕਰਕੇ ਐਕਸ਼ਨ ਕਰੀਏ।
ਬਿਲਕੁਲ।
ਥੋੜਾ ਟਾਈਮ ਲੱਗਦਾ ਨਾ ਕਿਸੇ ਵੀ ਦਰਖਾਸਤ ਨੂੰ।
ਠੀਕ ਹੈ ਸਰ, ਓਕੇ।
ਹੂੰ।
ਬਿਲਕੁਲ। ਸੋ ਦੱਸ ਦਈਏ, ਇਸ ਮਾਮਲੇ ਸੰਬੰਧ SHO ਬਸਤੀ ਜੋਧੇਵਾਲ ਨਾਲ ਗੱਲ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਦਰਖਾਸਤ ਜਿਹੜੀ ਦੇ ਦਿੱਤੀ ਗਈ ਹੈ ਤਾਂ ਉਸ ਤੇ ਆਧਾਰ ਤੇ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ, ਸੋ ਅਮਲ ਦੇ ਵਿੱਚ ਵੀ ਲੈ ਕੇ ਆਇਆ ਜਾਊਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।